ਵੱਡੀ ਮੰਦਭਾਗੀ ਖਬਰ ਆ ਰਹੀ ਹੈ canada ਤੋਂ, ਜਿੱਥੇ ਕਿ 1 ਸਾਲ ਪਹਿਲਾਂ ਪੜ੍ਹਾਈ ਲਈ canada ਗਈ ਧੀ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਉੱਥੇ ਹੀ ਮੌਤ ਦੀ ਖਬਰ ਸੁਣਦੇ ਪਰਿਵਾਰ ਦੁੱਖਾਂ ਦਾ ਪਹਾੜ ਟੁੱਟ ਗਿਆ। ਉੱਥੇ ਹੀ ਪਰਿਵਾਰਕ ਮੈਂਬਰ ਨੇ ਦੱਸਿਆ ਕਿ 1 ਸਾਲ ਪਹਿਲਾਂ ਮਾਂ-ਬਾਪ ਦੇ ਸੁਪਨੇ ਨੂੰ ਪੂਰਾ ਕਰਨ ਲਈ ਉਹਨਾਂ ਦੀ ਭਤੀਜੀ canada ਗਈ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਨੇ ਦੱਸਿਆ ਕਿ ਪਹਿਲਾਂ ਸੜਕ ਹਾਦਸੇ ਵਿੱਚ ਜ਼ਖਮੀ ਹੋਣ ਦੀ ਖਬਰ ਉਹਨਾਂ ਨੂੰ ਝੂਠੀ ਲੱਗਦੀ ਸੀ, ਪਰ ਜਦੋਂ ਬਾਅਦ ਵਿੱਚ ਹੋਰ ਬੱਚਿਆਂ ਨੂੰ ਜਾਣਕਾਰੀ ਦੇਣ ਲਈ ਕਿਹਾ ਤਾਂ ਪਤਾ ਲੱਗਿਆ ਕਿ ਸੱਚ ਹੀ ਉਹਨਾਂ ਦੀ ਲੜਕੀ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੱਸਿਆ ਕਿ 2 ਹਫ਼ਤੇ ਬਾਅਦ ਲੜਕੀ ਦੀ ਲਾਸ਼ ਪਿੰਡ ਪਹੁੰਚੀ ਹੈ ਤੇ ਲੜਕੀ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਬੇਟੀ ਮੇਰੀ ਭਤੀਜੀ ਸੰਗਮ ਤੇ ਮੇਰੇ ਭਾਈ ਸਾਹਿਬ ਛੋਟੇ ਜਿਹੜੇ ਆ, ਮਜ਼ਦੂਰੀ ਦਾ ਕੰਮ ਕਰਦੇ ਜਿਹੜੇ, ਤੇ ਉਹਨਾਂ ਨੇ 1 ਸਾਲ ਪਹਿਲਾਂ ਜਿਹੜਾ ਸੀਗਾ ਉਹਨਾਂ ਨੂੰ canada ਜਿਹੜਾ ਆ ਉਹ ਪੜ੍ਹਾਈ ਕਰਨ ਦੇ ਲਈ ਭੇਜਿਆ ਸੀਗਾ। ਤੇ ਅਚਾਨਕ ਸਾਨੂੰ 1 ਤਰੀਕ ਨੂੰ ਪਤਾ ਲੱਗਦਾ ਆ ਵੀ ਉਹਦਾ ਉੱਧਰ ਐਕਸੀਡੈਂਟ ਹੋ ਗਿਆ। ਪਹਿਲਾਂ ਤਾਂ ਅਸੀਂ ਇਹੀ ਸਮਝਿਆ ਵੀ ਪਤਾ ਨਹੀਂ ਕੋਈ ਫਰਾਡ ਆ, ਤੇ ਫਿਰ ਚਲੋ ਹੌਲੀ ਹੌਲੀ ਅਸੀਂ ਸਾਰਾ ਇੱਧਰ ਉੱਧਰ ਬੱਚਿਆਂ ਤੋਂ ਪਤਾ ਕੀਤਾ ਤਾਂ ਫਿਰ ਸਾਨੂੰ ਪਤਾ ਲੱਗਿਆ ਕਿ ਰੀਅਲੀ ਐਕਸੀਡੈਂਟ ਹੋ ਗਿਆ। ਔਰ 1 ਤਰੀਕ ਨੂੰ ਐਕਸੀਡੈਂਟ ਹੋ ਜਾਂਦਾ ਤੇ ਫਿਰ 3 ਤਰੀਕ ਨੂੰ ਡੈਥ ਹੋ ਜਾਂਦੀ ਹੈ ਉਹਦੀ। ਅੱਜ ਜਿਹੜੀ ਆ ਫਿਰ ਉਹ ਤਕਰੀਬਨ ਲਗਭਗ 2 ਹਫ਼ਤੇ ਬਾਅਦ ਜਿਹੜੀ ਆ ਉਹ ਫਿਰ ਬੋਡੀ ਇੱਥੇ ਆਈ ਸੀ ਔਰ ਔੜ ਦੇ ਵਿੱਚ ਜਿਹੜਾ ਹੈਗਾ ਫਿਰ ਉਹਨਾਂ ਦਾ ਜਿਹੜਾ ਇਹ ਸੰਸਕਾਰ ਕੀਤਾ ਸੀ ਜਾਣੀ ਕਿ।
ਉਹਨਾਂ ਦੀ ਉਮਰ ਕਿੰਨੀ ਸੀ ਕੁੜੀ ਦੀ?
ਉਮਰ 21 ਸਾਲ ਸੀਗੀ।
ਮੈਰਿਡ ਸੀ ਜਾਂ ਅਨਮੈਰਿਡ?
ਨਹੀਂ, ਅਨਮੈਰਿਡ ਸੀਗੀ, ਹਜੇ ਤਾਂ ਬੱਚਾ ਸੀਗਾ, ਬਹੁਤ ਛੋਟਾ ਬੱਚਾ ਸੀਗਾ। ਤੇ ਬੜਾ ਦੁੱਖਾਂ ਤਕਲੀਫਾਂ ਨਾਲ ਉਹ ਬੜਾ ਸੰਘਰਸ਼ ਕਰਕੇ ਜਾਣੀ ਕਿ ਬਈ ਬੇਟੀ ਨੂੰ ਜਿਹੜਾ ਸੀ ਬ੍ਰਦਰ ਨੇ ਭੇਜਿਆ ਸੀਗਾ। ਤੇ ਲੇਕਿਨ ਗੁਰੂ ਸਾਹਿਬ ਨੂੰ ਕੁਝ ਹੋਰ ਹੀ ਮਨਜ਼ੂਰ ਹੋਇਆ ਤੇ ਸਾਰਾ ਆਸਾਂ ਦੇ ਉੱਤੇ ਜਾਣੀ ਕਿ ਇੱਕ ਤਰ੍ਹਾਂ ਦਾ ਪਾਣੀ ਫਿਰਦਾ ਜਾਣੀ ਕਿ ਅੱਜ ਤਾਂ ਦਿਸਦਾ ਵੀ ਅੱਜ ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਕੋਈ ਸੁਝਦੀ ਨਹੀਂ ਹੈਗੀ। ਅਸੀਂ ਵੀ ਇਹ ਸੋਚਦੇ ਆ ਵੀ ਉਹਨੂੰ ਧਰਾਸਾ ਜਿਹੜਾ ਉਹ ਦਈਏ ਕਿੱਦਾਂ ਦੋਨਾਂ ਜਣਿਆਂ ਨੂੰ ਨਾ, ਕਿਉਂਕਿ ਇੰਨੀ ਮਜ਼ਦੂਰੀ ਦੀ ਹਾਲਾਤ ਦੇ ਵਿੱਚ ਇੱਕ ਸੰਘਰਸ਼ ਕਰਕੇ ਬੱਚੀ ਨੂੰ ਭੇਜਣਾ ਤੇ ਫਿਰ ਇਸ ਰੂਪ ਦੇ ਵਿੱਚ ਬੱਚੇ ਨੇ ਆਉਣਾ, ਜਦ ਕਿ ਹਰ ਬੰਦਾ ਔਰ ਇਹ ਸੋਚਦਾ ਕਿ ਉਹ ਵੱਡੇ ਵੱਡੇ ਸੁਪਨੇ ਜਿਹੜੇ ਆ ਨਾ ਉਹ ਸੰਜੋਂਦਾ ਵੀ ਬੱਚੇ ਸਾਡੇ ਆਊਗੇ ਤੇ ਅਸੀਂ ਇਸ ਤਰੀਕੇ ਦੇ ਨਾਲ ਉਹਨਾਂ ਦਾ ਜਦੋਂ ਆਉਣਾ, ਸਾਰੇ ਜਦੋਂ ਬੱਚੇ ਆਉਂਦੇ ਆਪਾਂ ਕਿਸ ਤਰੀਕੇ ਨਾਲ ਉਹਨਾਂ ਦੀ ਖੁਸ਼ੀਆਂ ਕਰਦੇ ਆ, ਲੇਕਿਨ ਸਾਡੇ ਪਰਿਵਾਰ ਦੇ ਵਿੱਚ ਸਾਡੀ ਬੱਚੀ ਜਿਹੜੀ ਆ ਉਹ ਇਸ ਰੂਪ ਦੇ ਵਿੱਚ ਆਈ ਆ ਔਰ ਬੜੀ ਦੁਖਦਾਇਕ ਇਹ ਘਟਨਾ ਆ। ਤੇ ਸਾਰੇ ਜਿਹੜੇ ਆ ਜਿੰਨੇ ਵੀ ਸਾਡੇ ਰਿਸ਼ਤੇਦਾਰ ਅੱਜ ਦਾਹ ਸੰਸਕਾਰ ਦੇ ਉੱਤੇ ਪਹੁੰਚੇ ਆ ਤੇ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ।